Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਦਾਸ Bhai Gurbachan Singh patiala. ਆਪ ਜੀ ਨੇ ਚੈਨਲ ਨੂੰ ਬਹੁਤ ਪਿਆਰ ਕੀਤਾ ਹੈ, ਬਹੁਤ ਸਤਿਕਾਰ ਕੀਤਾ ਹੈ। ਆਪ ਦਾ ਸਭ ਦਾ ਧੰਨਵਾਦ ਕਰਦੇ ਹਾਂ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ Raag Darbari ਕਾਨੜਾ ਦੇ ਵਿੱਚ ਬੰਦਸ਼ ਹੈ ਸਾਜਨਾ ਸੰਤ ਆਓ ਮੇਰੈ, ਅਤੇ ਇਹ ਤੀਨ ਤਾਲ ਦੇ ਵਿੱਚ ਆਪਾਂ 16 ਮਾਤਰਾ ਦੀ ਤੀਨ ਤਾਲ ਹੁੰਦੀ ਹੈ, ਉਹਦੇ ਵਿੱਚ ਆਪਾਂ ਸਿੱਖਾਂਗੇ। ਪਹਿਲਾਂ Raag Darbari ਕਾਨੜਾ ਬਾਰੇ ਮਾਤਾਵਾਂ, ਭੈਣਾਂ, ਬੀਬੀਆਂ ਅਤੇ ਵੀਰ ਸੁਣ ਲੈਣ। Raag Darbari ਜਿਹੜਾ ਰਾਗ ਥਾਟ ਆਸਾਵਰੀ ਦਾ ਇੱਕ ਬੜਾ ਹੀ ਸੁੰਦਰ ਰਾਗ ਹੈ, ਜਿਹਨੂੰ ਕਿ ਤਾਨਸੇਨ ਨੇ ਆਮ ਤੌਰ ਦੇ ਉੱਤੇ ਗਾ ਕੇ ਮਸ਼ਹੂਰ ਕੀਤਾ ਹੈ। ਇਸੇ ਕਰਕੇ ਇਹਨੂੰ ਦਰਬਾਰੀ ਕਾਨੜਾ ਕਿਹਾ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਲਾ ਕਾਨੜਾ ਹੈ। ਦਰਬਾਰੀ ਰਾਗ ਦੇ ਵਿੱਚ ਆਮ ਤੌਰ ਦੇ ਉੱਤੇ ਜਿਹੜੀਆਂ ਸੁਰਾਂ ਯੂਜ਼ ਹੁੰਦੀਆਂ ਨੇ, ਉਹ ਹੁੰਦੀਆਂ ਨੇ ਸਾ ਰੇ ਗਾ ਕੋਮਲ, ਮਾ ਪਾ ਧਾ ਅਤੇ ਨੀ ਕੋਮਲ ਅਤੇ ਸਾ। ਹੁਣ ਇਹਦੇ ਵਿੱਚ ਆਪਾਂ ਇਹ ਦੇਖਣਾ ਹੈ ਕਿ ਆਪਾਂ ਉੱਪਰ ਨੂੰ ਜਾਂਦੇ ਹੋਏ ਸਾਰੀਆਂ ਸੁਰਾਂ ਲਾ ਕੇ ਚੱਲਦੇ ਹਾਂ। ਗਾਇਨ ਸਮਾਂ ਇਹਦਾ ਜਿਹੜਾ ਹੁੰਦਾ ਹੈ ਉਹ ਅੱਧੀ ਰਾਤ ਦਾ ਹੁੰਦਾ ਹੈ ਅਤੇ ਵਾਦੀ ਸੁਰ ਰੇ ਹੁੰਦਾ ਹੈ, ਸੰਵਾਦੀ ਜਿਹੜਾ ਧਾ ਹੁੰਦਾ ਹੈ। ਇਹਦੇ ਵਿੱਚ ਆਪਾਂ ਅਰੋਹ ਦੇਖ ਲੈਂਦੇ ਹਾਂ। ਅਰੋਹ ਜਿਹੜਾ ਵੱਜਦਾ ਹੈ ਸਾ ਰੇ ਗਾ ਮਾ ਪਾ ਧਾ ਨੀ ਸਾ, ਅਵਰੋਹ ਸਾ ਧਾ ਨੀ ਪਾ ਮਾ ਪਾ ਗਾ ਮਾ ਰੇ ਸਾ। ਇਹ ਹੈ ਇਹਦਾ ਅਵਰੋਹ। ਸੰਪੂਰਨ ਸ਼ਾੜਵ ਜਾਤੀ ਦੇ ਨਾਲ ਇਹ ਰਾਗ ਚੱਲਦਾ ਹੈ। ਉੱਪਰ ਜਾਣ ਲੱਗੇ 7 ਸੁਰਾਂ, ਵਾਪਸ ਆਉਣ ਲੱਗੇ 6 ਸੁਰਾਂ, ਇਸ ਕਰਕੇ ਇਹਨੂੰ ਸੰਪੂਰਨ ਸ਼ਾੜਵ ਕਿਹਾ ਜਾਂਦਾ ਹੈ। ਹੁਣ ਆਪਾਂ ਅੱਗੇ ਦੇਖਦੇ ਹਾਂ ਇਹਦੀ ਪਕੜ ਕੀ ਹੈ। ਪਕੜ ਹੈ ਸਾ ਗਾ ਰੇ ਰੇ ਧਾ ਨੀ ਸਾ। ਇਸ ਤਰ੍ਹਾਂ ਕਰਕੇ ਇਹਦੀ ਪਕੜ ਵਜਾਈ ਜਾਂਦੀ ਹੈ। ਹੁਣ ਆਪਾਂ ਸ਼ਬਦ ਦਾ ਅਸਥਾਈ ਅੰਤਰਾ ਬੋਲਦੇ ਹਾਂ ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਗਾਣਾ ਸਿੱਖਾਂਗੇ ਵੀ ਗਾਏਗਾ, ਗਾਇਆ ਕਿਸ ਤਰ੍ਹਾਂ ਜਾਏਗਾ। ਆਓ ਜੀ, ਤੀਨ ਤਾਲ ਦੇ ਵਿੱਚ ਆਪਣੀ ਆਪਣੀ ਜਿਹੜੀ ਨੋਟੇਸ਼ਨ ਹੈ ਆਪ ਜੀ ਨੇ ਇਹ ਡਿਸਕ੍ਰਿਪਸ਼ਨ ਬਾਕਸ ਵਿੱਚੋਂ ਲੈ ਲੈਣਾ। ਇਹਦੀ ਨੋਟੇਸ਼ਨ ਹੈ ਜਿਹੜੀ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦਿਆਂਗਾ, ਆਪ ਜੀ ਨੇ ਉੱਥੋਂ ਲੈ ਲੈਣਾ ਜੀ। ਆਓ ਜੀ, ਸ਼ੁਰੂ ਕਰਦੇ ਹਾਂ ਆਪਾਂ। ਸਾਜਨਾ ਸੰਤ ਆਓ ਮੇਰੇ। ਸਾਜਨਾ ਸੰਤ ਆਓ ਮੇਰੇ, ਆਨੰਦਾ ਗੁਣ ਗਾਓ ਮੰਗਲ। ਆਨੰਦਾ ਗੁਣ ਗਾਓ ਮੰਗਲ, ਕਸਮਲਾ ਮਿਟ ਜਾਹੇ ਪਰੇ ਰੇ। ਸਾਜਨਾ ਸੰਤ ਆਓ ਮੇਰੇ, ਸਾਜਨਾ ਸੰਤ ਆਓ ਮੇਰੇ। ਸੰਤ ਚਰਨ ਹਮਾਰੋ ਮਾਥਾ, ਸੰਤ ਚਰਨ ਹਮਾਰੋ ਮਾਥਾ, ਚਾਂਦ ਨਾ ਗ੍ਰਹਿ ਹੋਏ ਅੰਧੇਰੇ। ਚਾਂਦ ਨਾ ਗ੍ਰਹਿ ਹੋਏ ਅੰਧੇਰੇ, ਚਾਂਦ ਨਾ ਗ੍ਰਹਿ ਹੋਏ ਅੰਧੇਰੇ। ਚਾਂਦ ਨਾ ਗ੍ਰਹਿ ਹੋਏ ਅੰਧੇਰੇ। ਸਾਜਨਾ ਸੰਤ ਆਓ ਮੇਰੇ, ਸਾਜਨਾ ਸੰਤ ਆਓ ਮੇਰੇ। ਹੁਣ ਇਹ ਸਰਗਮ ਵੱਜੇਗੀ ਕਿਸ ਤਰ੍ਹਾਂ? Notation ਆਪ ਜੀ ਡਿਸਕ੍ਰਿਪਸ਼ਨ ਬਾਕਸ ਵਿੱਚੋਂ ਲੈ ਲੈਣਾ। ਆ ਦੇਖੋ ਜੀ, ਨੀ ਸਾ ਰੇ ਸਾ ਧਾ ਧ ਨੀ ਸਾ ਗਾ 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 ਮਾ ਰੇ ਰੇ ਸਾ। ਭੈਣਾਂ, ਬੀਬੀਆਂ, ਮਾਤਾਵਾਂ ਨੂੰ ਬੇਨਤੀ ਹੈ, ਇਸ ਤੋਂ ਬਾਅਦ ਆਪ ਜੀ ਨੂੰ ਆਪ ਜੀ ਦੇ ਸਕੇਲ ਤੋਂ ਦੱਸਾਂਗਾ ਮੈਂ, ਆਪ ਜੀ ਨੇ ਵੀਡੀਓ ਨੂੰ ਜਾਰੀ ਰੱਖਣਾ। ਨੀ ਸਾ ਰੇ ਸਾ ਧ ਧ ਨੀ ਸਾ ਗਾ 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 ਮਾ ਰੇ ਰੇ ਸਾ, ਮਾ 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 ਪਾ ਮਾ ਪਾ ਨੀ ਪਾ ਮਾ ਗਾ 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 ਮਾ ਰੇ ਰੇ ਸਾ, ਮਾ ਮਾ ਪਾ ਸਾ ਨੀ ਪਾ ਗਾ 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 ਮਾ ਰੇ ਰੇ ਸਾ।
ਸਾਜਨਾ ਸੰਤ ਆਓ ਮੇਰੇ। ਵੀਰ ਦੇਖ ਲੈਣ, ਉਸ ਤੋਂ ਬਾਅਦ ਅੰਤਰਾ ਹੈ ਵੀਰਾਂ ਦਾ। ਮਾ ਮਾ ਪਾ ਦਾ ਦਾ ਨੀ ਨੀ ਸਾ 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 ਰੇ ਨੀ ਸਾ ਸਾ ਸਾ। ਰੇ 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 ਗਾ ਮਾ ਰੇ ਸਾ ਸਾ ਨੀ ਨੀ ਸਾ ਰੇ ਸਾ ਧਾ ਨੀ ਪਾ ਪਾ ਪਾ। ਮਾ ਮਾ ਪਾ ਸਾ ਸਾ ਨੀ ਪਾ ਗਾ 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 ਮਾ ਰੇ ਰੇ ਸਾ ਸਾ ਨੀ ਸਾ ਰੇ ਸਾ ਧਾ। ਇਦਾਂ ਕਰਕੇ ਇਹ ਸਾਰਾ ਸ਼ਬਦ ਆਪ ਜੀ ਅੰਤਰੇ ਲਗਾ ਲੈਣਾ। ਬੀਬੀਆਂ ਭੈਣਾਂ ਮਾਤਾਵਾਂ ਦੇਖ ਲੈਣ ਆਪ ਜੀ ਦੇ ਸੁਰ ਚੌਥਾ ਕਾਲਾ, ਸਾ ਰੇ ਗਾ ਕੋਮਲ ਦਰਬਾਰੀ ਕਾਨੜਾ ਲੱਗੇਗਾ, ਮਾ ਪਾ ਧਾ ਕੋਮਲ ਨੀ ਕੋਮਲ ਅਤੇ ਸਾ। ਸਰਗਮ ਦੇਖੋ, ਨੀ ਸਾ ਰੇ ਸਾ ਧਾ ਧ ਨੀ ਸਾ ਗਾ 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 ਮਾ ਰੇ ਰੇ ਸਾ। ਸਾਜਨਾ ਸੰਤ ਆਓ ਮੇਰੇ, ਆਨੰਦਾ ਗੁਣ ਗਾਏ ਮੰਗਲ। ਆਨੰਦਾ ਗੁਣ ਗਾਏ ਮੰਗਲ, ਕਸਮਲਾ ਮਿਟ ਜਾਹੇ ਪਰੇ ਰੈ। ਸਾਜਨਾ ਸੰਤ ਆਓ ਮੇਰੇ। ਇਸ ਤਰ੍ਹਾਂ ਕਰਕੇ ਅਸਥਾਈ ਗਾ ਲੈਣਾ ਆਪ ਜੀ ਅਤੇ ਉਸ ਤੋਂ ਬਾਅਦ ਅੰਤਰਾ ਇੱਥੋਂ ਸ਼ੁਰੂ ਹੋਣਾ ਮਾਂ ਤੋਂ। ਸੰਤ ਚਰਨ ਹਮਾਰੋ ਮਾਥਾ, ਸੰਤ ਚਰਨ ਹਮਾਰੋ ਮਾਥਾ, ਚਾਂਦ ਨਾ ਗ੍ਰਹਿ ਹੋਏ ਅੰਧੇਰੇ। ਚਾਂਦ ਨਾ ਗ੍ਰਹਿ ਹੋਏ ਅੰਧੇਰੇ, ਚਾਂਦ ਨਾ ਗ੍ਰਹਿ ਹੋਏ ਅੰਧੇਰੇ। ਸਾਜਨਾ ਸੰਤ ਆਓ ਮੇਰੇ। ਇੱਦਾਂ ਕਰਕੇ ਆਪ ਜੀ ਨੇ ਸਾਰਾ ਸ਼ਬਦ ਜਿਹੜਾ ਆਪ ਜੀ ਨੇ ਇਸ ਤਰ੍ਹਾਂ ਕੰਪਲੀਟ ਕਰ ਲੈਣਾ ਜੀ। ਅਗਲੇ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਆਪ ਜੀ ਨੇ ਕਮੈਂਟ, ਸੁਝਾਅ, ਆਪ ਜੀ ਆਪਣੇ ਟਿੱਪਣੀਆਂ ਜ਼ਰੂਰ ਛੱਡਣੀਆਂ। ਜੇ ਆਪ ਜੀ ਨੂੰ ਕੁਝ ਵਧੀਆ ਲੱਗਿਆ ਹੋਵੇ ਤਾਂ ਆਪ ਜੀ ਨੇ ਜ਼ਰੂਰ ਹੌਸਲਾ ਅਫਜ਼ਾਈ ਕਰਨੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।